ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਇੱਕ ਨਵੇਂ ਮਾਹੌਲ ਦੇ ਵਿੱਚ ਤੇ ਇੱਕ ਨਵੀਂ ਸਿਚੁਏਸ਼ਨ ਦੇ ਵਿੱਚ ਗੱਲ ਕਰ ਰਹੇ ਹਾਂ। ਆਪਾਂ ਪੰਜਾਬ ਦੇ ਵਿੱਚ ਇਹ ਪੂਰੀ ਮੁਹਿੰਮ ਸ਼ੁਰੂ ਕੀਤੀ, ਲੋਕ ਸਭਾ ਦੇ ਚੋਣਾਂ ਵੇਲੇ ਤੋਂ ਕੀਤੀ, ਇਸ ਕਰਕੇ ਕਿ ਅਸੀਂ ਦੇਸ਼ ਦੀ ਸਿਆਸਤ ਨੂੰ ਬਦਲਣਾ, ਅਸੀਂ ਪੰਜਾਬ ਦੀ ਸਿਆਸਤ ਨੂੰ ਬਦਲਣਾ। ਇੱਕ ਉਮੀਦ ਨਾਲ ਅਸੀਂ ਸਾਰੇ ਆਏ ਕਿ ਇਹਨਾਂ ਪਾਰਟੀਆਂ ਨੇ ਜੋ ਭ੍ਰਿਸ਼ਟਾਚਾਰ ਸਿਸਟਮ ਕੀਤਾ, ਜੋ ਲੋਕਾਂ ਦਾ ਬੁਰਾ ਹਾਲ ਕੀਤਾ, ਲੋਕਾਂ ਨੂੰ ਇਹ ਇੰਪੋਰਟੈਂਸ ਨਹੀਂ ਦਿੰਦੇ, ਲੋਕਾਂ ਦੀ ਜਨਤਾ ਦੀ ਇਹ ਬੁੱਕਤ ਨਹੀਂ ਸਮਝਦੇ, ਇਹਨਾਂ ਨੂੰ ਉਹ ਆਜ਼ਾਦ ਕਰਾਉਣਾ। ਬਾਦਲਾਂ ਨੇ ਜੋ ਲੋਕਾਂ ਦਾ ਬੁਰਾ ਹਾਲ ਕੀਤਾ, ਜਿਸ ਤਰ੍ਹਾਂ ਜਿੰਨਾ ਜ਼ੁਲਮ ਕੀਤਾ, ਬਾਦਲਾਂ ਨੂੰ ਉਸ ਗੱਲ ਦੀ ਸਜ਼ਾ ਦੇਣੀ ਹੈ। ਅੱਜ ਹੁਣ ਰਿਜ਼ਲਟ ਵੀ ਆ ਗਏ ਆ। ਆਪਣੇ ਜੋ ਜ਼ਿਆਦਾਤਰ ਮਾਯੂਸ ਹੋ ਕੇ ਬੈਠੇ ਆ ਕਿ ਸਾਡੀ ਸਰਕਾਰ ਨਹੀਂ ਆਈ, ਪਰ ਆਪਾਂ ਇੱਕ ਗੱਲ ਨਾ ਭੁੱਲੀਏ, ਪਹਿਲੇ ਵਾਰੀ ਆਪਾਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਆ। ਹੁਣੇ ਸਾਡੀ ਤਿੰਨ ਸਾਲ ਪੁਰਾਣੀ ਪਾਰਟੀ ਆ, ਅਸੀਂ ਲਾਰਜੈਸਟ ਆਪੋਜੀਸ਼ਨ ਬਣ ਕੇ ਆ ਗਏ ਆ, ਲਾਰਜੈਸਟ ਆਪੋਜੀਸ਼ਨ ਪਾਰਟੀ ਆ ਇਸ ਟਾਈਮ ਅਸੀਂ। ਤੇ ਉਹ ਜਿਹੜੀ ਪਚਾਨਵੇਂ ਸਾਲ ਪੁਰਾਣੀ ਪਾਰਟੀ, ਉਹਨੂੰ ਅਸੀਂ ਤੀਜੇ ਨੰਬਰ ਤੇ ਭੇਜਤਾ। ਤੇ ਇਸ ਕਰਕੇ ਇੰਨੇ ਮਾਯੂਸ ਹੋ ਕੇ ਘਰੇ ਬੈਠਣ ਦੀ ਲੋੜ ਨਹੀਂ ਹੈ। ਦੇਖੋ, ਆਪਾਂ ਸਾਰੇ ਹੀ ਜੇਕਰ ਇਸ ਪਾਰਟੀ 'ਚ ਆਏ ਆ, ਆਪਣੇ ਚੋਂ ਜ਼ਿਆਦਾਤਰ ਜੇ ਸਿਆਸਤ ਦੇ ਵਿੱਚ ਹੀ ਆਏ ਆ, ਤਾਂ ਆਪਾਂ ਪੰਜਾਬ ਦਾ ਭਲਾ ਕਰਨ ਲਈ ਆਏ ਆ, ਲੋਕਾਂ ਦੀ ਜਨਤਾ ਦੀ ਸੇਵਾ ਕਰਨ ਲਈ ਆਏ ਆ। ਕੋਈ ਸੱਤਾ ਹਾਸਲ ਕਰਨ ਦੇ ਵਾਸਤੇ, ਕੋਈ ਪਾਵਰ ਲੈਣ ਦੇ ਵਾਸਤੇ, ਕੋਈ ਪਦਵੀਆਂ ਲੈਣ ਦੇ ਵਾਸਤੇ ਨਹੀਂ ਆਏ। ਹਾਂ, ਥੋੜੇ ਜਿਹੜੇ ਆਏ ਹੋਣਗੇ ਉਹਨਾਂ ਦੀ ਗੱਲ ਹੋਰ ਆ, ਪਰ ਜ਼ਿਆਦਾਤਰ ਆਪਾਂ ਜੇ ਲੱਗੇ ਆ ਤਾਂ ਆਪਣਾ ਇਹ ਮਕਸਦ ਤੋਂ ਆਪਾਂ ਨਹੀਂ ਪਿੱਛੇ ਹਟਣਾ। ਸਾਡੇ ਕੋਲੇ ਪਾਵਰ ਹੋਵੇ ਨਾ ਹੋਵੇ, ਇਮਟੀਰੀਅਲ। ਜੇ ਸਾਡੇ ਕੋਲੇ ਪਾਵਰ ਆ ਜਾਂਦੀ ਤਾਂ ਜਿਹੜਾ ਸੁਧਾਰ ਦਾ ਕੰਮ ਸੀ ਅਸੀਂ ਹੋਰ ਬਹੁਤ ਸਪੀਡ ਦੇ ਉੱਤੇ ਕਰ ਸਕਦੇ ਸੀ। ਪਰ ਜੇਕਰ ਪਾਵਰ ਨਹੀਂ ਆਈ ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਨਿਕੰਮੇ ਹੋ ਗਏ, ਕੁਝ ਕਰਨ ਜੋਗੇ ਨਹੀਂ ਆ। ਅਜੇ ਵੀ ਬੜਾ ਕੁਝ ਕਰ ਸਕਦੇ ਆ। ਮੈਂ ਹੁਣ ਆਪਣੇ ਆਪ ਨੂੰ ਦੇਖਦਾ, ਬੱਤੀ ਸਾਲ ਹੋ ਗਏ ਬਿਨਾਂ ਕਿਸੇ ਪਦਵੀ ਤੋਂ, ਬਿਨਾਂ ਪਾਵਰ ਤੋਂ ਸਮਾਜ ਦੇ ਵਿੱਚ ਜੋ ਸੇਵਾ ਕੀਤੀ ਆ, ਇੰਨਾ ਫਰਕ ਪਾਇਆ ਉਹਦੇ ਨਾਲ। ਆਪਣੇ ਜੋ ਲੱਖਾਂ ਸਾਡੇ ਵਲੰਟੀਅਰ ਹੋਰ ਨੇ ਜਿਹੜੇ ਆਪਣੇ ਆਪਣੇ ਲੈਵਲ ਦੇ ਉੱਤੇ ਬਿਨਾਂ ਸੱਤਾ ਚ ਆਏ, ਬਿਨਾਂ ਪਾਵਰ ਚ ਆਏ, ਉਹਨਾਂ ਨੇ ਬੜਾ ਫਰਕ ਪਾਇਆ। ਅੱਜ ਮਾਯੂਸ ਹੋ ਕੇ ਬੈਠਣ ਦੀ ਲੋੜ ਨਹੀਂ।
ਅਸੀਂ ਜੋ ਹਾਸਲ ਕਰ ਲਿਆ, ਉਹੀਓ ਇੱਕ ਰਿਕਾਰਡ ਕਾਇਮ ਕਰਤਾ। ਪਹਿਲੀ ਵਾਰੀ ਇਲੈਕਸ਼ਨ ਲੜ ਰਹੀ ਪਾਰਟੀ ਲਾਰਜੈਸਟ ਆਪੋਜੀਸ਼ਨ ਬਣ ਕੇ ਆਈ ਹੈ। ਅਸੀਂ ਬਾਦਲਾਂ ਨੂੰ ਸਬਕ ਸਿਖਾਉਣ ਲਈ ਆਏ ਸੀ, ਉਹਨਾਂ ਨੂੰ ਤੀਜੇ ਨੰਬਰ ਤੇ ਭੇਜ ਦਿੱਤਾ, ਬੁਰੀ ਤਰ੍ਹਾਂ ਹਰਾਤਾ। ਅਸੀਂ ਇਹਨਾਂ ਪਾਰਟੀਆਂ ਨੂੰ ਜਨਤਾ ਦੀ ਮਹੱਤਤਾ ਸਿਖਾਉਣ ਵਾਸਤੇ ਆਏ ਸੀ, ਅੱਜ ਉਹ 'ਚ ਕਾਮਯਾਬ ਹੋਏ ਆ। ਇਹ ਬਾਦਲ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਸਾਰੀ ਜ਼ਿੰਦਗੀ ਦੇ ਵਿੱਚ ਇੰਨਾ ਚੋਣ ਪ੍ਰਚਾਰ ਨਹੀਂ ਕੀਤਾ ਹੋਊਗਾ ਜਿੰਨਾ ਇਹਨਾਂ ਨੂੰ ਇਸ ਵਾਰੀ ਕਰਨਾ ਪਿਆ। ਹੈਲੀਕਾਪਟਰ ਪਰ ਕਾਫੀ ਅੱਗੇ ਕਰਾਂਗੇ ਅਗਲੀਆਂ ਆਉਣ ਵਾਲੀਆਂ ਜਿਹੜੀਆਂ ਲੱਗਿਆ ਕਿ ਕਈ ਜਗ੍ਹਾ ਦੇ ਉੱਤੇ। ਤਾਂ ਤੁਸੀਂ ਆਪਣੇ, ਜੇ ਤੁਸੀਂ ਮੇਰੇ ਦਫ਼ਤਰ ਨੂੰ ਕੰਟੈਕਟ ਕਰਨਾ ਤਾਂ ਮੈਂ ਆਪਣੇ ਦਫ਼ਤਰ ਦੇ ਨੰਬਰ ਦਿੰਨਾ। ਭੁਪਿੰਦਰ ਬਾਠ ਨੇ, ਜੋ ਮੇਰਾ ਇਲੈਕਸ਼ਨ ਏਜੰਟ ਵੀ ਸੀ, ਭੁਪਿੰਦਰ ਸਿੰਘ ਬਾਠ, ਉਹਦਾ ਨੰਬਰ ਹੈ ਨੌਂ ਅੱਠ ਸੱਤ ਅੱਠ ਛੇ ਦੋ ਦੋ ਇੱਕ ਛੇ ਦੋ। ਲਿਖ ਕੇ ਵੀ ਤੁਹਾਡੇ ਤੁਹਾਨੂੰ ਇੱਥੇ ਦੇ ਦਿਆਂਗੇ। ਦੂਜਾ ਅੰਮ੍ਰਿਤਪਾਲ ਸਿੰਘ, ਇੱਥੋਂ ਦੇ ਸੈਕਟਰ ਇੰਚਾਰਜ ਨੇ, ਉਹਨਾਂ ਦਾ ਨੰਬਰ ਹੈ ਸੱਤ ਛੇ ਨੌਂ ਛੇ ਜ਼ੀਰੋ ਸੱਤ ਛੇ ਪੰਜ ਛੇ ਜ਼ੀਰੋ। ਇਹਨਾਂ ਨੂੰ ਤੁਸੀਂ ਕੰਟੈਕਟ ਜਦੋਂ ਮਰਜ਼ੀ ਕਰੋ, ਤਾਂ ਜੋ ਜਿੱਥੇ ਵੀ ਕਿਤੇ ਵਲੰਟੀਅਰ ਨੂੰ ਜ਼ਰੂਰਤ ਆ ਤੇ ਉੱਥੇ ਹਾਜ਼ਰ ਹੋਵਾਂਗੇ। ਇੱਕ ਥੋੜੀ ਜਿਹੀ ਬੇਨਤੀ ਮੈਂ ਹੋਰ ਕਰਨੀ ਆ। ਕਈ ਲੋਕ ਜੋ ਇਸ ਪਾਰਟੀ ਦੇ ਵਿੱਚ ਅਹੁਦਿਆਂ ਦੇ ਲਾਲਚ ਵਿੱਚ ਜਾਂ ਸੱਤਾ ਦੇ ਲਾਲਚ ਵਿੱਚ ਆਏ ਸੀ, ਉਹਨਾਂ ਚੋਂ ਕਈ ਛੱਡ ਛੱਡ ਕੇ ਭੱਜਣਗੇ, ਜਾਣ ਦੇਣਾ। ਉਹ ਕਹਿੰਦੇ ਆ ਨਾ ਕਲੀਨਜ਼ਿੰਗ ਹੋ ਰਹੀ ਆ, ਉਸ ਗੱਲ ਤੋਂ ਮਾਯੂਸ ਨਹੀਂ ਹੋਣਾ, ਘਬਰਾਉਣਾ ਨਹੀਂ। ਜੋ ਪੱਕੇ ਆ, ਕੱਟੜ ਆ, ਸਹੀ ਰੂਪ ਦੇ ਵਿੱਚ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭਾ ਦੇ ਅਸੂਲਾਂ ਤੇ ਚੱਲਣ ਵਾਲੇ ਆ, ਉਹ ਕਾਇਮ ਰਹਿਣਗੇ ਤੇ ਉਹਨਾਂ ਨੂੰ ਆਪਣੇ ਆਈਡੀਅਲ ਬਣ ਕੇ ਲੜਦੇ ਰਹਾਂਗੇ, ਚੱਲਦੇ ਰਹਾਂਗੇ, ਜਿੰਨੀ ਦੇਰ ਪੰਜਾਬ ਦੇ ਵਿੱਚ ਸੁਧਾਰ ਨਹੀਂ ਹੁੰਦਾ। ਬਹੁਤ ਬਹੁਤ ਮਿਹਰਬਾਨੀ।